पाटी भ भारतीय जनी भारतीय जनती भारतीय जनता सरदार हरजी सिंह सदूर भारतीय जनता मोदी जी मोदी जी ਕਤਾ ਪਾਰਟੀ ਜਿੰਦਾਬਾਦ ਭਾਰਤੀ ਜਿੰਦਾਬਾਦ ਪਾਰਟੀ ਜਿੰਦਾਬਾਦ ਸਾਰਾ ਸਾਰਾ ਸਭ ਤੋਂ ਪਹਿਲਾਂ ਮੈਂ ਸਾਹਿਬ ਸ਼ਰੂਰ ਜੰਦਰਜੀ ਮਹਾਰਾਜ ਜੀ ਦਾ ਸ਼ੁਕਰਿਆਦਾ ਕਰਦਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦਾ ਪਰਮਾਤਮਾ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਬਹੁਤ ਹੀ ਨੇਮਲੀ ਭਰਾ ਇਸ ਲਈ ਲੰਬੇ ਸਮੇਂ ਤੋਂ ਪਾਰਟੀ ਦੀ ਰੀਤੀ ਨੀਤੀ ਨੂੰ ਕਰ ਕਰ ਕੇ ਚਾਹੁੰਦੇ ਮਕਸਦ ਦੇ ਨਾਲ ਨਗਾਤਾਰ ਰਾਤ ਦਿਨ ਵਰਕਰਾਂ ਦੇ ਆਪਣੇ ਟੀਮ ਦੇ ਜਿਹੜੇ ਸਹਿਯੋਗ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਝੰਡਾ ਜਿਹੜਾ ਕਰ ਕਰ ਖੜਿਆ ਉਸ ਆਧਾਰ ਤੇ ਪਾਰਟੀ ਹਾਈ ਕਮਾਂਡ ਦਾ ਜਿੰਨਾਂ ਦਾ ਅਸੀਂ ਧੰਨਵਾਦ ਕਰਦੇ ਆ ਨਵਿੰਦਰ ਮੋਦੀ ਜੀ ਦਾ ਲੱड्डा ਜੀ ਦਾ ਪੰਜਾਬ ਪ੍ਰਧਾਨ ਸ੍ਰੀ ਜਾਖੜ ਜੀ ਦਾ ਔਰ ਸਾਡੇ ਕਾਰਜਕਾਰੀ ਪ੍ਰਧਾਨ ਅਸ਼ੋਕ ਸ਼ਰਮਾ ਜੀ ਦਾ ਸਾਡੇ ਸੰਗਠਨ ਦਾ ਮੰਤਰੀ ਸ਼੍ਰੀ ਨਵਾਸ ਸਿੰਘ ਜੀ ਦਾ ਜਿਨ੍ਹਾਂ ਨੇ ਇਸ ਮਿਹਨਤ ਨੂੰ ਦੇਖਦੇ ਹੋਏ ਸਮੁੱਚੇ ਵਰਕਰਾਂ ਦਾ ਮਾਨ ਸਤਕਾਰ ਬਹਾਰ ਰੱਖੀ ਹੈ ਸਭ ਮੇਰੇ ਵੱਡੇ ਭਰਾ ਸਰਦਾਰ ਹਰਜੀਤ ਸਿੰਘ ਸੰਧੂ ਨੇ ਇੱਥੋਂ ਜਿੰਨੀ ਚੋਣ ਲਈ ਟ੍ਰੈਡ ਦੇ ਕੇ ਨਵਾਜਿਆ ਤੁਹਾਡੇ ਨਾਲ ਸ਼੍ਰੀ ਜੀ ਦੇ ਨੀਤੀਆਂ ਜਿਹੜੀਆਂ ਪਿਆਰ ਕੀਤੀਆਂ ਗਈਆਂ ਜਾਂ ਕੀ ਕਹਿਣਾ ਚਾਹੋਗੇ ਅਸੀਂ ਜੀ ਰਣਨੀਤੀਆਂ ਸਾਰੀ ਦੁਨੀਆ ਨੂੰ ਜਗ ਜਗ ਰਿਹਾ ਕਿ ਭਾਰਤੀ ਜਨਤਾ ਪਾਰਟੀ ਆਪਣੀ ਰੀਤੀ ਨੀਤੀ ਕਿਵੇਂ ਰੱਖਦੀ ਹੈ ਕਿਉਂਕਿ ਜਿੰਨੇ ਵੀ ਸਾਡੇ ਪੰਜਾਬ ਦੇ ਗੁਆਂਡੀ ਸੂਬੇ ਨੇ ਭਾਰਤੀ ਜਨਤਾ ਪਾਰਟੀ ਦੀਆਂ ਰੀਤੀਆਂ ਨੀਤੀਆਂ ਤੋਂ ਲੋਕ ਖੁਸ਼ ਵੀ ਨੇ ਪ੍ਰਭਾਵਿਤ ਪ੍ਰਭਾਵਿਤ ਨਹੀਂ ਨੇ ਕਿਉਂਕਿ ਲਗਾਤਾਰ ਜਿਹੜੇ ਸਾਡੇ ਗਵਾਂਢੀ ਸੂਬੇ ਨੇ ਉੱਥੇ ਲਗਾਤਾਰ 2 2 3 ਕਰ ਵਾਰੀ 7 7 ਵਾਰੀ ਗੁਜਰਾਤ ਵਰਗੇ ਸੂਬਿਆਂ ਦੇ ਵਿੱਚ ਰਾਜਤਾਨੂ ਦੇ ਵਿੱਚ ਹੁਣ ਜਿਹੜੀ ਭਾਰਤੀ ਜਨਤਾ ਪਾਰਟੀ ਨੂੰ ਵੱਡੇ ਬਹੁਤ ਨਾਲ ਜਿਹੜੀ ਜਿੱਤ ਜੜੀ ਮਿਲੀ ਆ ਉਹਦੇ ਆਧਾਰ ਤੇ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਲਗਾਤਾਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੀਸਰੀ ਵਾਰ ਦਿੱਲੀ ਦੇ ਦੇਸ਼ ਦੀ ਸੱਤਾ ਦੇ ਬੈਠੇ ਨੇ ਉਹ ਤਾਂ ਰੀਤੀਆਂ ਨੀਤੀਆਂ ਦੇ ਜਿਹੜੇ ਚੰਗੀਆਂ ਹੀ ਤਾਂ ਹੀ ਲੋਕਾਂ ਨੇ ਬਠਾਇਆ ਹੈ। ਮੈਂ ਇਸ ਵਾਰ ਜਿਮੀਚੋ ਨੂੰ ਪਸੰਦਿਤ ਹੋ ਸ਼ਹਿਰ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਲੱਗਦਾ ਹੈ ਪਾਰਟੀ ਦਾ ਪਰਚਮ ਲਹਿਰਾ ਰਿਹਾ ਵਾ ਰੀਤੀਆਂ ਨੀਤੀਆਂ ਨੂੰ ਲੋਕ ਸਮਝ ਚੁੱਕੇ ਨੇ ਔਰ ਜਾਣ ਚੁੱਕੇ ਨੇ ਕਿ ਪੰਜਾਬ ਦਾ ਭਲਾ ਉਹੀ ਆਗੂ ਜਾਂ ਉਹੀ ਲੀਡਰ ਜਾਂ ਉਹੀ ਪਾਰਟੀ ਕਰ ਸਕਦੀ ਹੈ ਜਿਹੜੀ ਵੋਟਾਂ ਦੀ ਰਾਜਨੀਤੀ ਤੋਂ ਪਹਿਲਾਂ ਲੋਕਾਂ ਦੀ ਵਿਚਾਰੀ ਦੇ ਵਿੱਚ ਆ ਕੇ ਲੋਕਾਂ ਦੇ ਦੁੱਖ ਸੁੱਖ ਦੇ ਦੇ। ਜਿੰਦਵਾਜੀ ਕਿਸ ਤਰ੍ਹਾਂ ਦੇਖਦੇ ਹੋ ਵੀ ਪਾਰਟੀ ਦੇ ਵਿੱਚ ਦੋ ਧੜੇ ਨੇ ਉਹੀ ਤੁਹਾਡੇ ਨਾਲ ਪ੍ਰੋਪਰ ਦੇਖੋ ਜੀ ਦੜੀ ਆ ਪਾ ਧੜਿਆਂ ਵਾਲੀ ਗੱਲ ਹੈ ਇਹ ਤੇ ਮਤਲਬ ਇੱਕ ਆਪਾ ਜਿਹੜਾ ਵਾ ਰਾਜਨੀਤਿਕ ਗੱਲ ਨੂੰ ਬਖੇਰਨ ਵਾਲੀ ਗੱਲ ਹੁੰਦੀ ਹੈ ਕੋਈ ਇਹੋ ਜਿਹਾ ਤੁਹਾਡਾ ਨਹੀਂ ਸਾਰੇ ਲੋਕ ਭਾਰਤੀ ਜਨਤਾ ਪਾਰਟੀ ਦੇ ਝੰਡੇ ਢਹਿ ਰਹਿ ਕੇ ਆਪਣੇ ਆਪਣੀ ਜਿਹੜੀ ਆ ਉਹ ਮਿਹਨਤ ਕਰ ਰਹੇ ਨੇ ਤੇ ਪਾਰਟੀ ਨੇ ਜਿੰਨੂ ਵੀ ਸੇਵਾ ਕਰਨ ਦਾ ਮੌਕਾ ਦਿੱਤਾ ਵਾ ਬਾਕੀ ਸਾਰੇ ਨਾਲ ਨਾਲ ਚੱਲਣਗੇ ਸਾਰੀ ਸਮੂਹਤੀ ਪਾਰਟੀ ਨੂੰ ਬਹੁਤ ਬਹੁਤ ਵਧਾਈਆਂ ਇਸਦਾ ਹਰਜੀਤ ਸਿੰਘ ਜੀ ਸੁਮੂ ਜੀ ਬੋਸ ਤੋਂ 250 ਤੋਂ ਲਗਾਤਾਰ ਪਿੰਡਾਂ ਜਾ ਰਿਹਾ ਬਹੁਤ ਮਿਹਨਤ ਕਰ ਰਿਹਾ ਔਰ ਸੱਚੇ ਦਿਨੋਂ ਹਰ ਇਨਸਾਨ ਨਾਲ ਨਾਲ ਲਾ ਰਿਹਾ ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ ਉਹਨਾਂ ਦਾ ਮਿਹਨਤ ਦਾ ਮੌਲ ਗੁਰੂ ਸਾਹਿਬ ਨੇ ਉਹਨੂੰ ਇਵਿਧ ਦੇ ਕੇ ਨਵਾਜਿਆ ਔਰ ਸਾਰੀ ਸਮੁੱਚੀ ਦੀ ਵਾੜੀ ਤਾਂ ਬਲਮ ਨੇ ਹੋ ਗਏ ਇੱਕ ਬੁੱਕ ਹੋ ਗਏ ਪੂਰੀ ਨਾਲ ਪੂਰੀ ਹੋ ਗਏ। ਆਕੀ ਗੁਰੂ ਸਾਹਿਬ ਕਿਰਪਾ ਕਰੇ ਚੜ੍ਹਦੀ ਕਲਾ ਜਾਵਾਂਗੇ ਜੀ। ਚਲੋ ਹਾਂਜੀ ਜੀ ਕਿੱਥੇ ਮਿਲੇਗੀ ਜੀ ਨਾਮ ਸਭ ਤੋਂ ਪਹਿਲਾਂ ਤੇ ਧੰਨ ਗੁਰੂ ਸਾਹਿਬ ਦਾ ਇਸ ਪੂਰੇ ਮੈਂ ਕਿਦਾ ਸ਼ੁਕਰੀਆਨਾ ਕਰਦਾ ਤੇ ਇਸ ਜੇ ਨੰਬਰ ਤੇ ਸਾਡੇ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਪੰਜਾਬ ਦੀ ਕੇਂਦਰ ਦੀ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਕਰਨਦਰ ਦੇ ਵਿੱਚ ਪਹਿਲੀ ਵਾਰ ਆਪਣਾ ਇੱਕ ਹੋਣਾ ਰਵੀਰ ਜਿਹੜਾ ਮਹਿੰਦੀ ਸਰਹਦੀ ਸੰਗਤੂ ਉਹਨੂੰ ਟਿਕ ਦੇ ਕੇ ਮੈਂ ਵਾਜਿਆ ਅੱਜ ਜਿਹੜੀ ਜਿੰਮੇ ਚੋਣ ਮੈਂ ਕਹ ਦਵਾਵੇਂ ਨਾ ਕਿ ਨਾ ਇਹ ਜਿੰਮੇ ਤੋਂ ਜਿਹੜੀ ਭਾਰਤੀ ਜਨਤਾ ਪਾਰਟੀ ਜੇਪੀ ਤੋਂ ਕੇਂਦਰ ਦੀ ਚੋਣ ਕਿਉਂਕਿ ਸਾਡੇ ਫਰਜਾਂ ਦੇ ਵਿੱਚ ਬੜਾ ਜੋਸ਼ ਹੈ ਇਹਨਾਂ ਦੇ ਚਲੋ ਕਰਮ ਬੜਾ ਬਜਾਤ ਦਾ ਸ਼ੌਂਕ ਹੈ ਕਿਸੀ ਪਹਿਲੀ ਸਰਕਾਰਾਂ ਬਣਨੀ ਆ ਕਾਲੀ ਵੀ ਵੇਚਿਆ ਕੰਮ ਸੀ ਵੇਚਿਆ ਝਾੜੂ ਵੀ ਵੇਚਿਆ ਪਰ ਇੱਕ ਮੌਕਾ ਜਿਹੜਾ ਚੌਥੀ ਪਾਰਟੀ ਭਾਰਤੀ ਜਨਤਾ ਪਾਰਟੀ ਨੂੰ ਦੇਣਾ ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਜਿਹਨੇ ਸੂਬੇ ਦੀ ਸਰਕਾਰ ਬਣਾਈਆਂ ਉੱਥੇ ਉੱਥੇ ਵੀ ਉਹਨਾਂ ਨੂੰ ਹਾਰ ਬਦਲੀਆ ਇਸ ਕਰਕੇ ਤਰੰਤਾਂ ਦੀ ਸਭ ਤੋਂ ਪਹਿਲਾ ਵੀਡੀਓ ਆ ਜਿਹੜੀ ਹੈ ਚੋਣ ਪੂਰੇ ਪੰਜਾਬ ਤੇ ਗੁੰਜੂਗੀ ਸਰਦਾਰ ਹਰਜੀਤ ਸਿੰਘ ਸਭ ਤੋਂ ਵੱਡੀ ਜਿੱਤ ਤਰੰਤ ਕਹਿੰਦੇ ਕਿ ਮਿਹਰੀ ਆ ਕੀ ਕਰਨਾ ਚਾਹਦੇ ਹੋ ਇਹਨੋਂ ਤੇ ਮੈਂ ਸਾਡੇ ਜਿਹੜੇ ਯੁਸ਼ਵੀ ਪ੍ਰਧਾਨ ਮੰਤਰੀ ਆ ਸ੍ਰੀ ਨਰਿੰਦਰ ਮੋਦੀ ਜੀ ਜੇਪੀ ਨੱਡਾ ਜੀ ਸਾਡੇ ਰਾਸ਼ਟਰੀ ਪ੍ਰਧਾਨ ਅਮਿਤ ਸ਼ਾਹ ਜੀ ਸਾਡੇ ਐਚਐਮ ਔਰ ਪੰਜਾਬ ਪ੍ਰਧਾਨ ਸਾਡੇ ਆ ਜਾਖਰ ਸਾਹਿਬ ਔਰ ਅਸ਼wini ਕੁਮਾਰ ਜੀ ਨੂੰ ਬਹੁਤ ਬਹੁਤ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਕਰਨਾ ਜਿਨ੍ਹਾਂ ਨੇ ਢਾਈ ਸਾਲ ਦੀ ਮਿਹਨਤ ਸਦਕਾ ਜਿਹੜੀ ਆ ਉਹ ਮਿਹਨਤ ਨੂੰ ਦੇਖ ਕੇ ਸਾਡੇ ਪ੍ਰਧਾਨ ਸਰਦਾਰ ਅਜੀਤ ਸਿੰਘ ਸੰਧੂ ਜੀ ਜੀ ਥੋੜੇ ਜਿਹੀ ਥੋੜੇ ਜਿਹੀ ਚੋਣੇ ਚ ਭਾਈ ਗਏ ਨੇ ਤੇ ਦੋ ਰਣਨੀਤੀ ਕੀ ਦੋ ਵੀ ਅਗਲੀਆਂ ਰਣਨੀਤੀਆਂ ਤਿਆਰ ਕਰਤੀਆਂ ਨੇ ਦੇਖੋ ਜੀ ਰਣਨੀਤੀਆਂ ਦੇ ਪਿਛਲੇ ਜਦੋਂ ਵੀ ਮਤਲਬ ਆ ਤੁਸੀਂ ਦੇਖੋ ਜੀਮੀ ਚੌਂ ਦਾ ਹਲ ਹੋਇਆ ਉਸ ਵੇ ਰਣਨੀਤੀਆਂ ਪੂਰੀ ਤਰ੍ਹਾਂ ਤਿਆਰ ਆ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਯੋਧੇ ਆ ਉਹ ਪਿਆਰ ਵਰ ਤਿਆਰ ਆ ਔਰ ਮੈਂ ਇੱਕ ਚੀਜ਼ ਤੁਹਾਨੂੰ ਫਿਰ ਵੀ ਆਸ਼ਵਾਸਨ ਦਿਵਾਉਣਾ ਚਾਹੁੰਦਾ ਕਿ ਜਿਹੜੀ ਜਿੱਤ ਹੈ ਉਹ ਸਰਦਾਰ ਅਜੀਤ ਸਿੰਘ ਸੰਧੂ ਦੀ ਨਿਸ਼ਚਿਤ ਹੈ ਅਧੀਸ਼ਮ ਚੇਕ ਟਿਕਟ ਮੇ ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਬੜੀ ਖੁਸ਼ੀ ਦੀ ਗੱਲ ਹੈ ਜਿਹੜੀ ਅਧੀਸ਼ਮ ਜੀ ਨੇ ਪਾਇਆ ਪਾਰਟੀ ਹੈ ਕਮਾਂਡ ਸੈਂਟਰ ਦੀ ਸਰਕਾਰ ਸਰਦਾਰ ਮਨਿੰਦਰ ਮੋਦੀ ਜੀ ਤੇ ਅਮੀਸ਼ਾ ਜੀ ਦਾ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇੱਕ ਹੀਰਾ ਪਛਾਣਿਆ ਜਿਆ ਤਰਤਾ ਤੇ ਹੀਰਾ ਨਾਲ ਮਿਲਿਆ ਸਰਦਾਰ ਹਿਦੀ ਜੀ ਅਧੀਸ਼ਮ ਥੰਦੂ ਮਿਲਿਆ ਵਾ ਜਿਨ੍ਹਾਂ ਨੇ ਪਾਰਟੀ ਨੂੰ ਹਰ ਗਰੀਬ ਤੱਕ ਪਾਰਟੀ ਦਾ ਨਾਮ ਪਹੁੰਚਾਇਆ ਵਾ ਪਿੰਡ ਪਿੰਡ ਘਰ ਘਰ ਨਾਮ ਪਹੁੰਚਾਇਆ ਵਾ ਕਿੱਥੇ ਤੱਕ ਨਹੀਂ ਕੋ ਪਹੁੰਚਿਆ ਉਹ ਪਾਰਟੀ ਸਰਦਾਰ ਹਿਦੀ ਸਿੰਘ ਨੇ ਕਮਲ ਦਾ ਫੁੱਲ ਨਿਸ਼ਾਨ ਉਹਨੇ ਘਰ ਘਰ ਪਹੁੰਚਾਇਆ ਵਾ ਦੂਤਿਆ ਸਾਲ ਜਿਹੜਾ ਹੁੰਦਾ ਵਾ ਜਿਆ ਪਾਰਟੀ ਦਾ ਉੱਥੇ ਤਾਂ ਅਕੀ ਸਿੰਘ ਨੇ ਨਾ ਇੱਕ ਨਵੀਂ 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 ਜੋ ਜਗਾ ਦਿੱਤੀ ਆ ਜਿਹੜੀ ਵੀ ਇੰਤਿਹਾਰ ਘਰ ਘਰ ਜਾ ਕੇ ਇਹਨੇ ਪਾਰਟੀ ਨੂੰ ਸਾਨੂੰ ਅੱਗੇ ਅੱਗੇ ਦਿਆ ਹੈ